ਆਹ ਮੇਰਾ ਹਾਰਮੋਨੀਅਮ ਸੰਗਤ ਜੀ ਸੰਗਤ ਜੀ ਆਹ ਮੇਰਾ ਹਾਰਮੋਨੀਅਮ ਹੈ ਇਹ ਹਾਰਮੋਨੀਅਮ ਮੇਰਾ ਬਿਕਾਊ ਹੈ ਤੇ ਆਹਾ ਅੱਜ ਅਗਰੰਥੀ ਸਿੰਘ ਵਾਲਾ ਜਿਹੜਾ ਸਰੋਪਾ ਹੁੰਦਾ ਹੈ ਇਹ ਵੀ ਮੈਂ ਤਿਆਗ ਦਾਂਗਾ ਸੰਗਤ ਜੀ ਆ ਲਓ ਇਹਦਾ ਪਰਵਾਹ ਜੇ ਰੋਕੇ ਕੇ ਮੇਰੇ ਬੱਚੇ ਮਰੇ ਬੱਚੇ ਰੁਕੇ ਗਏ ਜਿੱਥੇ ਮੈਂ ਕਿੱਥੇ ਜਾਵਾਂ ਮੈਂ ਰੋਣਾ ਨਹੀਂ ਚਾਹੁੰਦਾ ਮੈਂ ਰੋਣਾ ਨਹੀਂ ਚਾਹੁੰਦਾ ਪਰ ਇਹਨਾਂ ਨੇ ਰੁਬਜੂ ਕਰ ਦਿੱਤਾ ਤੁਸੀਂ ਜਿਹੜਾ ਜਿਹੜਾ ਸੋਪਾ ਹੁੰਦਾ ਹੈ ਇਹ ਵੀ ਮੈਂ ਸੰਗਤ ਜੇ ਆਹ ਮੇਰਾ ਹਾਰਮੋਨੀਅਮ ਹੈ ਇਹ ਹਾਰਮੋਨੀਅਮ ਮੇਰਾ ਪਿਕਾਉ ਹੈ ਤੇ ਆਹਾ ਅੱਜ ਗਰੰਥੀ ਸਿੰਘ ਵਾਲਾ ਜਿਹੜਾ ਸੋਪਾ ਹੁੰਦਾ ਹੈ ਇਹ ਵੀ ਮੈਂ ਤਿਆਗਦਾ ਹਾਂ ਸਿੰਘ ਜੀ ਆ ਲਓ ਮੇਰਾ ਪਰਿਵਾਰ ਜੀ ਰੋਕੇ ਗਏ ਮੇਰੇ ਬੱਚੇ ਮੇਰੇ ਬੱਚੇ ਰੋਕੇ ਗਏ ਜਿੱਥੇ ਮੈਂ ਕਿੱਥੇ ਜਾਣਾ ਮੈਂ ਰੋਣਾ ਨਹੀਂ ਸੀ ਹੁੰਦਾ ਮੈਂ ਰੋਣਾ ਨਹੀਂ ਸੀ ਚਾਹਦਾ ਪਰ ਇਹਨਾਂ ਨੇ ਰੋ ਮੁਜੂ ਕਹਿ ਦਿੱਤਾ ਤੈਨੂੰ ਕਿੱਥੇ ਜਾਇਓ ਮੈਂ ਬਸੂ ਨਹੀਂ ਕਰਕੇ ਕਿਉਂ ਬੱਕਿਆ ਗ੍ਰਾਂਤੀ ਕਿਉਂ ਮਰ ਕੇ ਕਿਉਂ ਇਹ ਨਦੀ ਤੱਕ ਐਸੀ ਤਰ੍ਹਾਂ ਚੱਲੀ ਸੋ ਸੰਗਤ ਜੀ ਇਹ ਬੇਨਤੀ ਹੈ ਕਿ ਪ੍ਰਧਾਨ ਜੀ ਨੇ ਇੱਥੋਂ ਦੇ ਪ੍ਰਧਾਨ ਜੀ ਨੇ ਅੱਜ ਤੋਂ 4 1/2 ਮਹੀਨੇ ਪਹਿਲਾਂ ਜੇ ਮੇਰੀ ਗੱਲਬਾਤ ਹੋਈ ਜੀ ਉਹਨਾਂ ਨਾਲ ਤੇ ਉਹਨਾਂ ਨੇ ਮੈਨੂੰ ਇਸੇ ਗੱਲ ਇੱਕ ਗੱਲ ਸਾਹ ਕਹੀ ਸੀ ਕਿ ਤੈਨੂੰ ਕੱਢ ਕੇ ਹਟੋ ਤੈਨੂੰ ਲੋਧਿਆਣ ਦੇ ਵਿੱਚ ਕਿਤੇ ਡਿਊਟੀ ਨਹੀਂ ਕਰਨ ਦੇ ਤੇ ਉਹਨਾਂ ਦੀ ਗੱਲ ਸਹੀ ਹੋ ਰਹੀ ਹੈ ਤੇ ਉਹਨਾਂ ਨੇ ਮੈਨੂੰ ਇੱਥੋਂ ਵੀ ਕੱਢਤਾ ਤੇ ਸੰਗਤ ਜੀ ਆਹ ਮੇਰਾ ਹਾਰਮੋਨੀਅਮ ਹੈ ਇਹ ਹਾਰਮੋਨੀਅਮ ਮੇਰਾ ਵਿਕਾਊ ਹੈ ਤੇ ਆਹਾ ਅਜਗਰੰਥੀ ਸਿੰਘ ਵਾਲਾ ਜਿਹੜਾ ਸਰੋਪਾ ਹੁੰਦਾ ਹੈ ਇਹ ਵੀ ਮੈਂ ਤਿਆਗਦਾਗਾ ਅਤੇ ਆਹ ਜਿਹੜੀ ਸਾਨੂੰ ਦੇਖ ਕੇ ਜਾਕਟ ਲੋਕ ਤਾਂ ਸਾਨੂੰ ਬਾਬਾ ਜੀ ਕਹਿੰਦੇ ਹਨ ਭਾਈ ਜੀ ਕਹਿੰਦੇ ਹਨ ਪਰ ਇਹ ਸਾਨੂੰ ਕਹੇ ਜ ਸਾਡੇ ਨਾਲ ਬਿਹੇਵ ਕਰਦੇ ਨੇ ਸੰਗਤ ਇਸ ਗੁਰੂ ਘਰ ਦੇ ਵਿੱਚ ਜੋ ਸੰਗਤ ਆਉਂਦੀ ਹੈ ਉਹ ਬਹੁਤ ਚੰਗੀ ਹੈ ਬਹੁਤ ਸਾਡਾ ਸਤਿਕਾਰ ਕਰਦੀ ਹੈ ਪਰ ਸੰਗਤ ਦੇ ਆਪਦੀ ਮਜਬੂਰੀ ਹੋ ਜਾਂਦੀ ਹੈ ਸੰਗਤ ਦੇ ਵਿੱਚੋਂ ਸਾਹਮਣੇ ਬਜਾਜ ਭਰਾ ਨੇ ਉਹਨਾਂ ਨੇ ਵੀ ਮੇਰੀ ਪਿਛਲੇ ਜਦੋਂ ਵੀ ਮੈਂ ਆਇਆ ਉਹਨਾਂ ਨੇ ਬਹੁਤ ਮਦਦ ਕੀਤੀ ਹੈ ਗੁਰਚੰਨ ਸਿੰਘ ਜੀ ਛੀਨਾ ਜਸਪਾ ਜੀ ਨੇ ਕਰਨੈਲ ਸਿੰਘ ਜੀ ਨੇ ਮਨਪ੍ਰੀਤ ਸਿੰਘ ਵੀਰ ਜੀ ਨੇ ਹੋਰ ਕਿੰਨਾ ਕਿੰਨਾ ਦਾ ਨਾਮ ਲਵਾਂ ਮੇਜਰ ਸਿੰਘ ਜੀ ਨੇ ਜਿਨ੍ਹਾਂ ਨੇ ਮੇਰੀ ਬਹੁਤ ਮਦਦ ਕੀਤੀ ਤੇ ਮੇਰੇ ਨਾਲ ਖੜੇ ਨੇ ਪਰ ਅੱਜ ਉਹ ਵੀ ਮਜਬੂਰ ਹੋ ਗਏ ਨੇ ਸੋ ਮੈਂ ਸੰਗਤ ਜੀ ਆਲੋ ਇਹਨਾਂ ਸਮਝੋ ਕਿ ਮੈਂ ਇਹ ਤਿਆਗ ਰਿਹਾ ਮੇਰਾ ਦਰਦ ਸਮਝੋ ਸਾਡੇ ਗ੍ਰੰਥੀ ਸਿੰਘ ਦਾ ਦਰਦ ਸਮਝੋ ਇਹ ਮੈਨੂੰ ਮੇਰੇ ਗੁਰੂ ਦੀ ਬਖਸ਼ਿਸ਼ ਹੈ ਆ ਦਾਸਤਾਰ ਮੇਰੇ ਗੁਰੂ ਦੀ ਬਖਸ਼ਿਸ਼ ਹੈ ਇਹ ਮੈਂ ਕਦੇ ਨਹੀਂ ਉਤਾਰਾਂਗਾ ਅਗਾਂਤਰਾ ਮੈਂ ਕਦੇ ਨਹੀਂ ਉਤਾਰਾਂਗਾ ਕੋਈ ਬੰਨ ਨਹੀਂ ਏ ਕੜਮ ਚੌਧਰੀ ਨੇ ਅੱਜ ਨਹੀਂ ਤਾਂ ਕੱਲ ਕੋਈ ਨਾ ਕੋਈ ਤਵਾਜ ਉਠਾਊਗਾ ਕੋਈ ਨਾ ਕੋਈ ਤਾਂ ਸਾਡੇ ਹੱਕਾਂ ਵਾਸਤੇ ਬੋਲੂਗਾ ਅ ਜਥੇਦਾਰ ਜੀ ਦੀ ਕੱਲ ਮੈਂ ਵੀਡੀਓ ਸੁਣ ਰਿਹਾ ਸੀਗਾ ਜਿਸ ਦੇ ਵਿੱਚ ਉਹ ਇੱਕ ਸੱਚਤਾਰੀ ਸਿੱਖ ਨੂੰ ਕਹਿ ਰਿਹਾ ਸੀਗਾ ਕਿ ਤੇਰੇ ਪੱਗ ਬੰਨੀ ਹੋਈ ਹੈ ਤੂੰ ਆਪਣੀ ਦਾੜੀ ਵੀ ਰੱਖ ਸੋਹਣੇ ਲੱਗੇਗਾ ਆ ਜਥੇਦਾਰ ਜੀ ਜਿਨ੍ਹਾਂ ਦੇ ਦਾੜੀਆਂ ਰੱਖੀਆਂ ਹੋਈਆਂ ਨੇ ਉਹਨਾਂ ਬਾਰੇ ਤਾਂ ਸੋਚੋ ਉਹਨਾਂ ਨਾਲ ਕੀ ਹਾਲ ਹੋ ਰਿਹਾ ਸੋ ਇੰਨੀਆ ਕੇ ਬੇਤਿਆ ਨੇ ਸੰਗਤ ਜੀ ਮੇਰੇ ਪ੍ਰਬੰਧ ਕਰਨੀ ਆ ਮੇਰੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ ਲੁਧਿਆਣਾ ਦੇ ਵਿੱਚ ਐਨੇ ਗੁਰਸਿੱਖ ਨੇ ਜਿਨ੍ਹਾਂ ਦੇ ਬੌੜੇ ਤਕੜੇ ਤਕੜੇ ਕਾਰੋਬਾਰ ਨੇ ਕਿਸੇ ਵੀ ਗੁਰਸਿੱਖ ਵੀਰ ਨੂੰ ਜੋ ਕੋਈ ਮੇਰੇ ਲੈ ਕੇ ਸੇਵਾ ਹੋ ਮੈਂ ਕੋਈ ਡਿਊਟੀ ਕਰ ਸਕਾਂ ਆਵਦੇ ਬੱਚਿਆਂ ਦਾ ਪਰਵਾਹ ਆਪਣੇ ਪਰਿਵਾਰ ਦਾ ਟਿੱਡ ਪਰ ਸੱਕਾ ਮੈਨੂੰ ਛੋੜੀ ਮੋਟੀ ਕੋਈ ਨੌਕਰੀ ਮਿਲ ਜਾਵੇ ਕਿਉਂਕਿ ਮੈਨੂੰ ਇਹਨਾਂ ਨੇ ਹੋਰ ਕਿਸੇ ਗੁਰਦੁਆਰੇ ਲੱਗਣ ਨਹੀਂ ਦੇਣਾ ਇਹਨਾਂ ਨੇ ਕਿਉਂਕਿ ਇਹਨਾਂ ਨੇ ਮੇਰੇ ਹੱਥ ਵੱਡ ਦਿੱਤੇ ਨੇ ਜੀ ਇਹਨਾਂ ਨੇ ਮੇਰੇ ਹੱਥ ਵੱਡ ਦਿੱਤੇ ਨੇ ਐਸੇ ਹੱਥ ਵੱਡੇ ਨੇ ਕਿ ਉੱਥੇ ਵਿੱਚੋਂ ਧੱਕੇ ਨਾਲ ਸੈਨ ਕਰਾਏ ਨੇ ਵਿੱਚ ਪਹਿਰਾ ਛੱਡ ਦਿੱਤਾ ਉਹਦੇ ਵਿੱਚੇ ਕੁਝ ਵੀ ਲਿਖ ਸਕਦੇ ਨੇ ਇਸ ਵੇਲੇ ਮੈਂ ਆਪਣੇ ਕਮਰੇ ਦੇ ਵਿੱਚ ਖੜਾ ਹਾਂ ਸਾਰਾ ਕੁਝ ਇੱਕ ਕਮਰਾ ਹੈ ਉਹ ਲੋਕ ਦੇ ਦੋ ਤੰਨ ਚਾਬੀਆਂ ਜਿਹੜੀਆਂ ਹੁੰਦੀਆਂ ਨੇ ਮੇਰੇ ਕੋਲ ਸਿਰਫ ਇੱਕ ਚਾਬੀ ਹੈ ਉਹਦੀਆਂ ਬਾਕੀ ਚਾਬੀਆਂ ਪ੍ਰਬੰਧਕਾ ਕੋਲ ਹੀ ਨੇ ਕਿ ਕੱਲ ਨੂੰ ਇੱਥੇ ਨਸ਼ੀਲਾ ਪਦਾਰਥ ਜਾਂ ਕੋਈ ਹੋਰ ਸਾਜ਼ਿਸ਼ ਦੇ ਨਾਲ ਮੈਨੂੰ ਮੇਰੇ ਤੇ ਹੋਰ ਕੋਈ ਇਹ ਅਟੈਕ ਕਰ ਸਕਦੇ ਨੇ ਮੈਨੂੰ ਇਸ ਗੱਲ ਦਾ ਖਤਰਾ ਹੈ ਮੈਂ ਇਸ ਇਹ ਗੁਰਦੁਆਰਾ ਸਾਹਿਬ ਛੱਡ ਕੇ ਜਾ ਰਿਹਾ ਕੱਲ ਨੂੰ ਮੇਰੇ ਨਾਲ ਕੋਈ ਵਦੀਕੀ ਹੁੰਦੀ ਹੈ ਕਿਉਂਕਿ ਮੈਂ ਤਾਂ ਆਪਦਾ ਪਰਿਵਾਰ ਤਾਂ ਮੈਂ ਆਪਾਂ ਸੇਫ ਕਰ ਦਿੱਤਾ ਆਪਣੇ ਘਰ ਪਹੁੰਚਾ ਦਿੱਤਾ ਮੇਰਾ ਪਰਿਵਾਰ ਜਿੱਥੇ ਰੁਕੇ ਗਏ ਨੇ ਬੱਚੇ ਬੰਦੇ ਬੱਚੇ ਰੁਕੇ ਗਏ ਨੇ ਤੇ ਮੈਂ ਕਿੱਥੇ ਜਾਵਾਂ ਮੈਂ ਮੈਂ ਰੋਣਾ ਨਹੀਂ ਚਾਹੁੰਦਾ ਮੈਂ ਰੋਣਾ ਨਹੀਂ ਚਾਹੁੰਦਾ ਪਰ ਇਹਨਾਂ ਨੇ ਮੈਨੂੰ ਮਜਬੂਰ ਕਰ ਦਿੱਤਾ ਇਹਨਾਂ ਨੇ ਜਦ ਮਜਬੂਰ ਕਰ ਦਿੱਤਾ ਰੋਣਾ ਦਿੱਤਾ ਤਾਂ ਕਿੱਥੇ ਜਾਇਓ ਇਹ ਮਜਬੂਰੀ ਕਰਕੇ ਕਿਆ ਵਾਕਿਆ ਕਰਾਂ ਤੀ ਕੀ ਉਮਰ ਕੇ ਕਉ ਉਹ ਨਦੀ ਤੱਕ ਐਸੀ ਤਰ੍ਹਾਂ ਚੱਲੀ ਜਾਊਗਾ ਮੇਰੀ ਗਲਤੀ ਕੀ ਐ ਮੈਂ ਪੁੱਛੀ ਜੇ ਮੇਰੀ ਗਲਤੀ ਦੱਸੋ ਮੇਰੀ ਗਲਤੀ ਵੀ ਨਹੀਂ ਦੱਸ ਰਹਾ ਓਹ ਗੁਰੂ ਕੇ ਪ੍ਰਬੰਧ ਕੋ ਓਏ ਓਹ ਕਰਮ ਚੌਧਰੀ ਓਏ 부ਜੜੋ ਤੁਸੀਂ ਮੇਰੇ ਪਿੱਛੇ ਨਾ ਪਵੇਖ ਸਾਗੇ ਤੁਸੀਂ ਸਾਰਾ ਕੁਝ ਕਾ ਗਏ ਮੇਰੀ ਰੋਟੀ ਰੋਟੀ ਦਿਲਾਤਾ ਮਾਰੀ ਐ ਤੁਸੀਂ ਮੈਂ ਔਰ ਕੀ ਕਰਾਂ ਮੈਨੂੰ ਗੁਰੂ ਨਾਲ ਟਕੜਾ ਬਣਾਇਆ ਮੈਂ ਰੋਣਾ ਨਹੀਂ ਚਾਹੁੰਦਾ ਪਰ ਮਜਬੂਰੀ ਹੋ ਗਈ ਐ ਜੇ ਮੇਰੀ ਸੰਗਤ ਨੂੰ ਬੇਨਤੀ ਐ ਕਿ ਮੇਰੀ ਮਦਦ ਜ਼ਰੂਰ ਕੀਤੀ ਜਾਵੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤੇ ਇੱਥੇ ਜੋ ਤੱਕਾ ਚੱਲ ਰਿਹਾ ਹੈ ਨਾਲ ਹੀ ਬੇਨਤੀ ਕਰਾਂਗਾ ਇਸ ਇਲਾਕੇ ਦੇ ਮੌਜੂਦਾ ਐਮ ਐਲ ਏ શ્રી ਮਦਦ لال ਚੌਧਰੀ ਬੱਗਾ ਜੀ ਉਹਨਾਂ ਦਾ ਇਲਾਕਾ ਹੈਗਾ ਉਹ ਵੀ ਆ ਕੇ ਇੱਥੇ ਦੇਖਣ ਤੇ ਉਹਨਾਂ ਦੇ ਨੁਮਾਇंदे ਇੱਥੇ ਕੀ ਕਰ ਰਹੇ ਨੇ ਕੀ ਉਹ ਸੱਚ ਦਾ ਸਾਥ ਦੇ ਰਹੇ ਨੇਗੇ ਜਾਂ ਇੱਥੇ ਕਿਉਂਕਿ ਜਿੱਦੇ ਮੈਨੂੰ ਉੱਪਰ ਤੱਕ ਮੇਰੇ ਕਮਰੇ ਤੱਕ ਆ ਗਏ ਉਹ ਮੇਰੇ ਕਾਮੇ ਤੱਕ ੱੱਕੇ ਸ਼ਾਹੀ ਨਾਲ ਉਹਨਾਂ ਨੇ ਮੇਰਾ ਸਾਰਾ ਕੁਝ ਉਕਰਾਇਆਗਾ ਸੋ ਇਹ ਬੇਨਤੀ ਹੈ ਸੰਗਤ ਜੀ ਕਿ ਮੈਂ ਇੱਥੋਂ ਜਾ ਰਿਹਾ ਮੈਨੂੰ ਪਤਾ ਮੈਂ ਕਿੱਥੇ ਜਾਵਾਂਗਾ ਸੋ ਇਹ ਬੇਨਤੀ ਸੰਗਤ ਨੇ ਪ੍ਰਵਾਨ ਕਰ ਲਈ ਜੀ ਸੋ ਇੱਥੋਂ ਦੀਆਂ ਐਵੇਂ ਤੁਸੀਂ ਸਿੱਖੋ ਕਹੀ ਜਾਂਦੇ ਆ ਰਸ ਸਾਡੀ ਆ ਘਰਤੀ ਆਰਐਸਐਸ ਨੇ ਸਾਨੂੰ ਬਨ ਉਹ ਕਰਤਾ ਸਾਡੇ ਸਿੱਖਾਂ ਨੂੰ ਪਰਮਾਉਂਦੀ ਹੈ 크ਰਿਸਚੀਅਨ ਇਸਾਈ ਧਰਮ ਸਾਨੂੰ ਐ ਕਰਦਾਗਾ ਪਰ ਉਹਨਾਂ ਦਾ ਕੀ ਕਸੂਰ ਹੈ ਆਇਨਾ ਇਹਨਾਂ ਬੁਤਰਾ ਨੂੰ ਵੀ ਦੇਖੋ ਆਕੜਾ ਮਚਾਦਰਾਂ ਨੂੰ ਵੀ ਦੇਖੋ ਇਹਨਾਂ ਨੂੰ ਵੀ ਆ ਕੇ ਦੇਖੋ ਵੀ ਕੀ ਸਾਡੇ ਨਾਲ ਹੋ ਰਿਹਾ ਸਾਡੇ ਸਿੱਖ ਸਾਡੇ ਸਿੱਖਾਂ ਨਾਲ ਕੀ ਕਰ ਰਹੇ ਨੇਗੇ ਸੋ ਇਹ ਬੇਤੀ ਸੰਗਤ ਨੇ ਪ੍ਰਵਾਨ ਕਰਨੀ ਜੀ ਕਿਉਂਕਿ ਮੈਨੂੰ ਬੜਾ ਦੁੱਖ ਹੁੰਦਾ ਉਸ ਵੇਲੇ ਜਦ ਮੇਰੀ ਛੇ ਛਾਲਾਂ ਦੀ ਬੱਚੀ ਨੇ ਮੈਨੂੰ ਆ ਕੇ ਪੁੱਛਿਆ ਕਿ ਡੈਡੀ ਤੁਸੀਂ ਕੀਰਤਨ ਕਿਉਂ ਨਹੀਂ ਕਰ ਰਹੇ ਹੋ ਤੁਸੀਂ ਪਾੜ ਕਿਉਂ ਨਹੀਂ ਕਰ ਲ ਜਾਂਦੇ ਗੁਰਦੁਆਰੇ ਮੈਂ ਮੇਰੇ ਖੋਸ ਵੇਲੇ ਜਵਾਬ ਨਹੀਂ ਸੀ ਦ ਉਸ ਵੇਲੇ ਸੋ ਮੈਂ ਜੀ इमोਸ਼ਨਲੀ ਤੁਹਾਨੂੰ ਕਰ ਰਿਹਾ ਕਿਸੇ ਗੱਲ ਤੋਂ ਪਰ ਇਹ ਮੇਰੀ ਮਜਬੂਰੀ ਹੋ ਗਈ ਹੈ ਕਿ ਮੈਨੂੰ ਇਹ ਸਾਰਾ ਕੁਝ ਕਰਨਾ ਪੈ ਰਿਹਾ ਹੈਗਾ ਤੇ ਮੈਨੂੰ ਇਹ ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਜੋ ਕਿਸੇ ਨਾ ਕਿਸੇ ਜੱਥੇਦਾਰ ਤੇ ਕਿਸੇ ਨਾ ਕਿਥੇ ਸਿੱਖ ਸਿੱਖਾਂ ਨੂੰ ਚਾਣ ਵਾਲੇ ਸਾਨੂੰ ਸਤਿਕਾਰ ਦੇਣ ਵਾਲੇ ਬਹੁਤੇ ਨੇ ਇਹ ਨਹੀਂ ਕਿ ਹਜੇ ਗੁਰੂ ਘਰ ਚ ਸਾਰਾ ਕੁਝ ਹੀ ਖਤਮ ਹੋ ਗਿਆ ਹੈਗੇ ਨੇ ਹਜੇ ਵੀ ਮੇਰੇ ਨੂੰ ਵਿਸ਼ਵਾਸ ਹੈ ਤੇ ਮੇਰੀ ਤੇ ਮੇਰੀ ਪੱਖ ਮੇਰਾ ਸੁਣਿਆ ਜਾਵੇ ਪ੍ਰਬੰਧਕਾਂ ਦਾ ਵੀ ਪੱਖ ਸੁਣਿਆ ਜਾਵੇ ਤੇ ਨਹੀਂ ਇੱਕ ਕੱਲਾ ਮੇਰਾ ਪੱਖ ਪ੍ਰਬੰਧਕਾਂ ਦਾ ਵੀ ਪੱਖ ਸੁਣਿਆ ਜਾਵੇ ਕਿ ਉਹਨਾਂ ਉਹ ਕੀ ਕਰਦੇ ਨੇ ਮੇਰੀ ਕੀ ਗਲਤੀ ਹੈ ਤੇ ਇੱਥੇ ਸੰਗਤ ਤੋਂ ਵੀ ਅੱਗੇ ਪੁੱਛਿਆ ਜਾਵੇ ਵੀ ਕੀ ਕੀ ਇੱਥੇ ਹੁੰਦਾਗਾ ਸੋ ਐਨੀ ਇਹ ਬੇਨਤੀ ਮੇਰੀ ਪ੍ਰਵਾਨ ਕਰਨੀ ਜੀ ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਬਦਕਟ ਕੋ ਤੁਮ ਮੈਨੂੰ ਬੋਲਿਆ ਗਿਆ ਹੋਵੇ ਉਹਦੇ ਲਈ ਮੈਂ ਖਿਮਾ ਮੰਗਦਾ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੁਦੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਥੇ ਦਾ ਸਾਹਿਬ ਜੀ ਹਾਂਜੀ ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ ਠੀਕ ਠਾਕ ਹੋ ਤੁਸੀਂ ਮਿਹਰਬਾਨੀ ਜੀ ਬਹੁਤ ਬਹੁਤ ਪਹਿਲਾਂ ਤਾਂ ਬਹੁਤ ਬਹੁਤ ਮਿਹਰਬਾਨੀ ਚਲੋ ਤੁਸੀਂ ਕਿਸੇ ਤਰੀਕੇ ਨਾਲ ਵੀ ਚਲੋ ਤੁਹਾਡੇ ਦਰਸ਼ਨ ਹੋਏ ਵਾਹਿਗੁਰੂ ਜੀ ਤਾਂ ਮਾਣ ਮਾਣ ਹੀ ਚਾਹਣਾ ਵੀ ਇਸ ਤਰੀਕੇ ਨਾਲ ਹੋ ਰਹੀ ਨਹੀਂ ਕਿ ਪਰਮਲਪੁਰੀ ਹੋ ਗਈ ਸੀ ਮੈਂ ਚਲੋ ਤੁਹਾਡੀ ਉਹ ਸਮੱਸਿਆ ਕੀ ਹੈਗੀ ਮਤਲਬ ਕੀ ਮੁਸ਼ਕਲ ਆਈ ਆ ਤੁਹਾਨੂੰ ਚਲੋ ਭਾਜੀ ਇਹ ਆ ਕਿ ਜ세达 ਸਾਹਿਬ ਕੇ ਕਮੇਟੀਆਂ ਚਲੋ ਥੋੜਾ ਮੋਟਾ ਕਰਦੀਆਂ ਹੁੰਦੀਆਂ ਨੇ ਗੁਰੂਕਾਂਥ ਲੋਕਲ ਕਮੇਟੀਆਂ ਪਰ ਉਸ ਗੁਰਦੁਆਰਾ ਕਮੇਟੀ ਚ ਇੰਨੀ ਗੁੰਡਾਗਰਦੀ ਕਹਿ ਲਈਏ ਇਹ ਸ਼ਬਦ ਵਰਤਣ ਦੀ ਸੀ ਚਾਹੀਦੇ ਵੈਸੇ ਪਰ ਤੱਕਾ ਸਾਹੀ ਉਥੇ ਸਰਿਆਮ ਕਮੇਡੀ ਨੂੰ ਤਾਂ 40 ਸਾਲ ਹੋ ਗਏ ਉਥੇ ਕਾਬਜ ਹੋਈ ਨੂੰ ਪਰ ਉਥੇ ਗ੍ਰੰਥੀ ਸਿੰਘ ਨੇ ਟਿਕਦਾ 6 ਮਹੀਨੇ ਬਾਅਦ ਤਿੰਨ ਮਹੀਨੇ ਬਾਅਦ ਇਹ ਉਹਨਾਂ ਨੇ ਮੇਰੀ ਛੁੱਟੀ ਕਰਤੀ ਮੈਂ ਜੋ ਤਨਖਾਹ ਬਣਾਉਣ ਵਾਸਤੇ ਕਿਹਾ ਜੋ ਉਹਨਾਂ ਨੇ ਮੇਰੀ ਗੱਲ ਹੋਈ ਸੀਗੀ ਜੀ ਹਾਂਜੀ ਕਿਉਂਕਿ ਮੈਂ ਤੁਹਾਡੇ ਕੋਲ ਵੀ ਸਹੀ ਮਸਾਲੇ ਗੱਲ ਤਾਂ ਉਹਨਾਂ ਇਸ ਤਰ੍ਹਾਂ ਨਹੀਂ ਕਰਦਾ ਸਕਦਾ ਤੁਸੀਂ ਨਾ ਤੁਸੀਂ ਐਵੇਂ ਕਰੋ ਤੁਸੀਂ ਜੇ ਕੱਲ ਨੂੰ ਅੰਮ੍ਰਿਤਸਰ ਸਾਹਿਬ ਆ ਸਕਦੇ ਹਾਂ ਜੀ ਤੇ ਸਕਤਰੇਦਾਨ ਕੇ ਮਿਲੋ ਦੂਜੀ ਗੱਲ ਮੈਂ ਤੁਹਾਨੂੰ ਇਹ ਅੱਖ ਨਹੀਂ ਖੀ ਤੇ ਦੇਖੋ ਜਿਹੜੀ ਸਿੱਖੀ ਆ ਪਾਤਸ਼ਾਹੀ ਇਹ ਤੇ ਬੜੀ ਅਨਮੋਲ ਆ ਤੁਹਾਨੂੰ ਤੁਹਾਨੂੰ ਪਤਾ ਹੀ ਆ ਕਿ ਸਾਡੇ ਸਿੱਖਾਂ ਨੇ ਬੰਦਮੱਤ ਕਰਵਾਏ ਕੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਤੇ ਆਪਾਂ ਅੱਗੇ ਤੋਂ ਇਹੋ ਜੀ ਕਦੀ ਵੀ ਨਹੀਂ ਕਰਦੀ ਵੀ ਆਪਾਂ ਸਿੱਖੀ ਛੱਡ ਰਹੇ ਸਿੱਖੀ ਅਨਮੋਲ ਆ ਤੇ ਮੇਥਾ ਰਪੀ ਸਿੰਘ ਜੀ ਦੀ ਗੱਲ ਗੱਲ ਮੇਰੇ ਨਾਲ ਸੁਣੋ ਕਿ ਜ਼ਿੰਦਗੀ ਦੇ ਵਿੱਚ ਨਾ ਗੁਰੂ ਪਾਤਸ਼ਾਹ ਦੇ ਬਚਨਾਂ ਬਾਣੀ ਦੇ ਵਿੱਚ ਨਾਨਕ ਬੋਲਣ ਚਖਣਾ ਦੁੱਖ ਛੱਡ ਮੰਗੀਆਂ ਸੁੱਖ ਸੁੱਖ ਦੁੱਖ ਦੋਵੇਂ ਦਾ ਰਕਪੜੇ ਪਹਿਰੇ ਜਾਏ ਮਨੁੱਖ ਤਾਂ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਉਤਾਰ ਚੜ੍ਹਾ ਆਉਂਦੇ ਜਾਂਦੇ ਰਹਿੰਦੇ ਆ ਬਾਕੀ ਸ਼੍ਰੀ ਅਕਾਲ ਤਖ਼ਤ ਸਾਹਿਬ ਕਿਉਂਕਿ ਤੁਸੀਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹੋ ਕਿ ਅਕਾਲ ਤਖ਼ਤ ਸਾਹਿਬ ਹਮੇਸ਼ਾ ਤੁਹਾਡੇ ਨਾਲ ਆ ਪੰਛੀ ਤੁਹਾਡੇ ਨਾਲ ਆ ਕਵਰੋਂ ਨਾਨੀ ਕਿਸੇ ਗੱਲੋਂ ਪਰ ਅੱਗੇ ਤੋਂ ਆਪਾਂ ਇਹੋ ਜੀ ਨਹੀਂ ਕਰਨੀ ਵੀ ਆਪਾਂ ਸਿੱਖੀ ਛੱਡਣਾ ਸਿੱਖੀ ਅਨਮੋਲ ਆ ਪਾਤਸ਼ਾਹ ਦੀ ਜੁੱਤੀ ਸੇਵਾ ਦੇ ਮੈਂ ਜੱਥੇਦਾਰ ਆ ਗਿਆ ਨਹੀਂ ਰੋ ਵੀ ਇਹ ਸੇਗਨ ਗੱਲ ਕਰੀ ਸੀ ਜੀ ਅਸ ਤੋਂ ਤੋਂ ਨਵੀਂ ਨਹੀਂ ਪਹਿਲਾ ਜੀ ਹਾਂਜੀ ਉਹ ਕਿਸੇ ਕਿਸੇ ਸਥਾਨ ਤੇ ਮੈਨੂੰ ਮਿਲੇ ਸੀਗੇ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਤੁਸੀਂ ਚਿੱਠੀ ਪਾਓ ਅਸੀਂ ਉੱਥੇ ਗੱਲ ਕਰਾਂਗੇ ਤੇ ਮੇਰਾ ਮਨ ਨੂੰ ਇਹ ਸੀ ਵੀ ਜਦੋਂ ਤੱਕ ਚਿੱਠੀ ਕੋਲਤੂਗੀ ਜਦੋਂ ਤੱਕ ਕੋਈ ਨੂੰ ਪਤਾ ਨਹੀਂ ਠੱਗੀ ਹਾਰਵਾ ਮੈਂ ਕਿ ਪਰਦ ਤਰੋਂ ਉਹਨਾਂ ਨੇ ਕਿਹਾ ਵੀ ਤੌ ਤੱਕ ਜਿਵੇਂ ਕਿਹਾਗਾ ਪਰ ਮੋਰੇ ਨਾਲ ਨਹੀਂ ਮੇਰਾ ਬਹੁਤ ੱੱਕਾ ਕੀਤਾ ਜੀ ਮੇਰੇ ੱੱਕੇ ਨਾਲ ਮੇਰੀ ਡਿਊਟੀ ਇੱਥੋਂ ਬਿਨਾਂ ਸੰਗਤ ਵੀ ਰਾਜਮੰਦੀ ਤੋਂ ਚਲੋ ਤੁਸੀਂ ਨਾ ਤੁਸੀਂ ਕੱਲ ਨੂੰ ਅੰਮ੍ਰਿਤਸਰ ਸਾਹਿਬ ਆਓ 12:00 ਵਜੇ ਆਜੋ 1:00 ਵਜੇ ਆਜੋ ਤੇ ਆਪਾਂ ਤੁਹਾਨੂੰ ਮਿਲਾਂਗੇ ਵੀ ਇੱਕ ਇੱਥੇ ਤੁਸੀਂ ਪਾਤਸ਼ਾਹ ਦੇ ਘਰੇ ਆਣ ਕੇ ਗੁਰੂ ਪਾਤਸ਼ਾਹ ਦੇ ਕੋਲੋਂ ਇਸ ਗੱਲ ਦੀ ਮਾਫੀ ਮੰਗਣੀ ਕਿ ਸਿੱਖੀ ਪਾਤਸ਼ਾਹ ਨਮੋਲ ਆ ਅੱਗੇ ਤੋਂ ਇਹ ਗਲਤੀ ਨਹੀਂ ਹੁੰਦੀ ਆਪਾਂ ਬੰਦ ਬੰਦ ਕਟਵਾਉਣ ਵਾਲੀ ਕੌਮ ਆ ਤੇ ਬਾਕੀ ਅਸੀਂ ਤੁਹਾਡੇ ਨਾਲ ਖੜੇ ਆ ਕਿਸੇ ਗੱਲੋਂ ਆਪਾਂ ਡਰਨਾ ਨਹੀਂ ਹੈ ਗੁਰੂ ਦੀ ਬਾਣੀ ਤੇ ਟੇਕ ਰੱਖੋ ਪਾਤਸ਼ਾਹ ਦੀ ਬਾਣੀ ਦਾ ਪਾਠ ਕਰੋ ਬੇਂਤੀ ਚੌਪਾਈ ਸਾਹਿਬ ਪੜੋ ਜਪਜੀ ਸਾਹਿਬ ਦਾ ਪਾਠ ਕਰੋ ਗੁਰੂ ਤੁਹਾਡੇ ਅੰਦਰ ਸਾਡਾ ਤੇ ਕੱਲ ਆਓ ਤੁਸੀਂ ਜਰੂਰ ਇੱਕ ਠੀਕ ਹੈ ਬਾਈ ਗੁਰਜੀ ਦਾ ਕਾਲ ਸੀ ਨੰਬਰ ਤੇ ਸੰਪਰਕ ਕਰੀਏ ਹਾਂਜੀ ਹਾਂਜੀ ਇਸੇ ਤੇ ਨੋਟ ਕਰ ਦਿਓ ਮੈਂ ਇੱਥੇ ਹੀ ਆ ਕੱਲ ਤੁਸੀਂ 1 ਵਜੇ ਆ ਜਾਓ 1:30 ਵਜੇ ਆ ਜਾਓ ਟਾਈਮ ਲੱਗੋ ਕੋਈ ਗੱਲ ਨਹੀਂ ਕਿਉਂਕਿ ਮੈਂ ਅਜੇ ਫੋਟੋ ਉਹ ਪ੍ਰਯਾਪ ਸੀ ਤੁਸੀਂ 2 ਵਜੇ ਆ ਜਾਓ 3 ਵਜੇ ਆ ਜਾਓ ਹਾਂਜੀ अकाल तख्तु ए... बिल